ਸਤਨਾਮ ਵਾਹਿਗੁਰੂ। ਵਡਹੰਸ ਮਹੱਲਾ ਪੰਜਵਾਂ। ਵਿਸਰ ਨਾਹੀ ਪ੍ਰਭ ਦੀਨ ਦਿਆਲਾ, ਤੇਰੀ ਸਰਣ ਪੂਰਨ ਕਿਰਪਾਲਾ। ਵਿਸਰ ਨਾਹੀ ਪ੍ਰਭ ਦੀਨ ਦਿਆਲਾ, ਤੇਰੀ ਸਰਣ ਪੂਰਨ ਕਿਰਪਾਲਾ। ਰਹਾਉ। ਜਹ ਚਿਤ ਆਵੈ ਸੋ ਥਾਨ ਸੁਹਾਵਾ, ਜਿਤ ਵੇਲਾ ਵਿਸਰਹਿ ਤਾਂ ਲਾਗੇ ਹਾਵਾ। ਤੇਰੇ ਜੀ ਤੂੰ ਸਦ ਹੀ ਸਾਥੀ, ਸੰਸਾਰ ਸਾਗਰ ਦੇ, ਸੰਸਾਰ ਸਾਗਰ ਤੇ ਕੱਢ ਦੇ ਹਾਥੀ। ਆਵਣ ਜਾਣਾ ਤੁਮ ਹੀ ਕੀਆ, ਜਿਸ ਤੂੰ ਰਾਖੈ ਤਿਸ ਦੂਖ ਨਾ ਥੀਆ। ਤੂੰ ਏਕੋ ਸਾਹਿਬ ਅਵਰ ਨ ਹੋਰ, ਬਿਨੋ ਕਰੈ ਨਾਨਕ ਕਰ ਜੋਰ। ਤੂੰ ਏਕੋ ਸਾਹਿਬ ਅਵਰ ਨ ਹੋਰ, ਬਿਨੋ ਕਰੈ ਨਾਨਕ ਕਰ ਜੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਗਾਨ ਕਰਦੇ ਹੋਇਆਂ ਵਡਹੰਸ ਰਾਗ ਦੇ ਵਿੱਚ ਸਤਿਗੁਰੂ ਕਹਿੰਦੇ ਹਨ, ਦੀਨਾਂ ਤੇ ਦਇਆ ਕਰਨ ਵਾਲੇ, ਦੀਨ ਕਹਿੰਦੇ ਗਰੀਬ ਨੂੰ, ਦੀਨ ਤੇ ਦਇਆ ਕਰਨ ਵਾਲੇ ਦਿਆਲੂ ਪੁਰਖ ਮੇਰੇ ਤੋਂ ਦੂਰ ਨਾ ਹੋ, ਮੇਰੇ ਤੋਂ ਵਿਸਰ ਨਾ, ਵਿਸਰ ਨਾਹੀ ਪ੍ਰਭ ਦੀਨ ਦਿਆਲਾ। ਦੀਨ ਤੇ ਦਇਆ ਕਰਨ ਵਾਲੇ, ਤੈਨੂੰ ਹਰ ਵੇਲੇ ਚੇਤੇ ਰੱਖਾਂ, ਤੈਨੂੰ ਭੁਲਾਵਾਂ ਨਾ। ਤੇਰੀ ਸ਼ਰਨ 'ਚ ਸਦਾ ਆਪਣੇ ਆਪ ਨੂੰ ਰੱਖਾਂ, ਤੇਰੀ ਸ਼ਰਨ ਪੂਰਨ ਕਿਰਪਾਲਾ। ਹੇ ਕਿਰਪਾ ਕਰਨ ਵਾਲੇ, ਹੇ ਪੂਰਨ ਪੁਰਖ, ਤੇਰੀ ਸ਼ਰਨ ਚ ਰਵਾਂ। ਰਹਾਉ ਜਹ ਚਿਤ ਆਵੈ ਸੋ ਥਾਨ ਸੁਹਾਵਾ। ਜਿੱਥੇ ਬੈਠ ਕੇ ਤੈਨੂੰ ਚੇਤੇ ਕੀਤਾ ਜਾਂਦਾ ਹੈ, ਉਹ ਥਾਂ ਵੀ ਸੁਹਾਵਾ ਹੈ, ਪੂਜਣਯੋਗ ਹੈ। ਉਹ ਥਾਂ ਵੀ ਸੋਹਣਾ ਹੈ, ਸੁੰਦਰ ਹੈ, ਸੁਹਾਵਣਾ ਹੈ, ਜਿੱਥੇ ਬੈਠ ਕੇ ਤੇਰੀ ਯਾਦ ਨਾਲ ਜੁੜਿਆ ਜਾਵੇ। ਜਹ ਚਿਤ ਆਵਹਿ ਸੋ ਥਾਨ ਸੁਹਾਵਾ, ਜਿਤ ਵੇਲਾ ਵਿਸਰੈ ਤਾਂ ਲਾਗੇ ਹਵਾ। ਜਿਹੜੇ ਵੇਲੇ ਤੂੰ ਭੁੱਲ ਜਾਵੇਂ, ਤੈਨੂੰ ਵਿਸਾਰ ਦਿੱਤਾ ਜਾਵੇ, ਉਸ ਵੇਲੇ ਹੀ ਦੁੱਖਾਂ ਦੀ ਹਵਾ ਨੇ ਆ ਕੇ ਘੇਰ ਲੈਣਾ ਹੈ। ਉਸੇ ਵੇਲੇ ਹੀ ਮੁਸ਼ਕਲਾਂ ਦੀ ਭੀੜ ਪੈ ਜਾਣੀ ਹੈ। ਤੇ ਜਿਹਦੇ ਤੂੰ ਅੰਗ ਸੰਗ ਹੈ, ਜਿਹਦੇ ਤੂੰ ਨਾਲ ਨਾਲ ਹੈ, ਜਿਹੜਾ ਤੈਨੂੰ ਹਰ ਵੇਲੇ ਚੇਤੇ ਰੱਖੇਗਾ, ਉਹਨੂੰ ਫਿਰ ਤੱਤੀ ਹਵਾ ਨਹੀਂ ਲੱਗਣ ਦਿੰਦਾ। ਤੱਤੀ ਵਾਉ ਨਾ ਲੱਗੀ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ RAM ਕਾਰ ਦੁੱਖ ਲੱਗੇ ਨਾ ਭਾਈ। ਦੁੱਖ ਲਾਗੇ ਨਹੀਂ ਆ ਸਕਦੇ। ਚਾਰ ਚੁਫੇਰੇ RAM ਦੇ ਨਾਮ ਦੀ ਕਾਰ, ਕਾਰ ਕਹਿੰਦੇ ਲੀਕ ਨੂੰ, ਨਾਮ ਦੀ ਜਦੋਂ ਚਾਰ ਚੁਫੇਰੇ ਲੀਕ ਵੱਜ ਜਾਵੇ ਫਿਰ ਦੁੱਖ ਉਹ ਟੱਪ ਨਹੀਂ ਸਕਦੇ। ਤੇ ਜਿਹੜੇ ਵੇਲੇ ਤੈਨੂੰ ਭੁਲਾ ਦਈਏ, ਉਸ ਵੇਲੇ ਦੁੱਖਾਂ ਵਾਲੀ ਹਵਾ ਨੇ ਆ ਕੇ ਫਿਰ ਘੇਰ ਲੈਣਾ ਹੈ। ਸਤਿਗੁਰ ਕਹਿੰਦੇ ਨੇ, ਜਿਤ ਵੇਲਾ ਵਿਸਰਹਿ ਤਾਂ ਲਾਗੇ ਹਵਾ, ਤੇਰੇ ਜੀ ਤੂੰ ਸਦ ਹੀ ਸਾਥੀ। ਸਾਰਿਆਂ ਜੀਆਂ ਦਾ ਤੂੰ ਪ੍ਰਤਪਾਲਨਾ ਕਰਨ ਵਾਲਾ, ਤੂੰ ਸੱਚਾ ਸਾਥੀ ਹੈ। ਸਾਰੇ ਜੀ 84 ਲੱਖ ਜੋਨੀਆਂ ਦੇ ਵਿੱਚ, ਚਾਰੇ ਖਾਣੀਆਂ ਦੇ ਵਿੱਚ ਜੀਆਂ ਨੂੰ ਤੂੰ ਆਪ ਹੀ ਬਣਾਉਣ ਵਾਲਾ ਹੈ। ਚਾਰ ਖਾਣੀਆਂ ਅੰਡਜ ਜੇਰਜ ਸੇਤਜ ਉਤਭੁਜ। ਆਂਡੇ ਤੋਂ ਜੀ ਪੈਦਾ ਹੁੰਦੇ ਹਨ, ਅੰਡਜ ਇੱਕ ਖਾਣੀ, ਜੇਰਜ ਅੰਡਜ ਜੇਰਜ ਸੇਤਜ ਉਤਭੁਜ, ਇਹ ਚਾਰ ਖਾਣੀਆਂ ਹਨ। ਚਾਰੇ ਖਾਣੀਆਂ ਤੋਂ 84 ਲੱਖ ਜੋਨੀਆਂ ਪੈਦਾ ਹੁੰਦੀਆਂ ਹਨ ਤੇ ਸਾਰਿਆਂ ਜੀਆਂ ਦਾ ਤੂੰ ਸੱਚਾ ਸਾਥੀ ਹੈ।
ਤੇਰੇ ਜੀ ਤੂੰ ਸਦ ਹੀ ਸਾਥੀ, ਸੰਸਾਰ ਸਾਗਰ ਤੇ ਕੱਢ ਦੇ ਹਾਥੀ। ਸੰਸਾਰ ਸਾਗਰ, ਇਹ ਸੰਸਾਰ ਇੱਕ ਸਾਗਰ ਹੈ, ਗਹਿਰਾ ਸਾਗਰ ਹੈ, 84 ਲੱਖ ਜੋਨੀਆਂ ਦੇ ਨਾਲ ਭਰਿਆ ਹੋਇਆ ਹੈ। ਤੇ ਆਪਣਾ ਹੱਥ ਦੇ ਕੇ ਇਸ ਸੰਸਾਰ ਸਾਗਰ ਤੋਂ ਬਚਾ ਲੈ, ਸੰਸਾਰ ਸਾਗਰ ਤੋਂ ਬਾਹਰ ਕੱਢ ਦੇ, ਭਾਵ ਕਿ 84 ਦੇ ਗੇੜ ਤੋਂ ਬਚਾ ਲੈ ਆਪਣਾ ਹੱਥ ਦੇ ਕੇ। ਸੰਸਾਰ ਸਾਗਰ ਤੇ ਕੱਢ ਦੇ ਹਾਥੀ, ਆਵਣ ਜਾਣਾ ਤੁਮ ਹੀ ਕੀਆ। ਇਹ ਆਉਣ ਜਾਣ ਵਾਲਾ ਜਿਹੜਾ ਚੱਕਰ ਹੈ, ਜੰਮਣ ਤੇ ਮਰਨ ਦਾ ਗੇੜ ਹੈ, ਤੇਰਾ ਹੀ ਬਣਾਇਆ ਹੋਇਆ ਹੈ। ਤੇ ਜਿਹਨੂੰ ਤੂੰ ਰੱਖ ਲੈਣਾ ਹੈ, ਜਿਹਦੀ ਤੂੰ ਰੱਖਿਆ ਕਰਦਾ ਹੈ, ਉਹਨੂੰ ਫਿਰ ਇਹ ਦੁੱਖ ਆਉਣ ਜਾਣ ਵਾਲਾ ਲੱਗ ਨਹੀਂ ਸਕਦਾ। ਆਵਣ ਜਾਣਾ ਤੁਮ ਹੀ ਕੀਆ, ਜਿਸ ਤੂੰ ਰਾਖੇ ਤਿਸ ਦੂਖ ਨਾ ਥੀਆ। ਤੂੰ ਏਕੋ ਸਾਹਿਬ ਅਵਰ ਨਾ ਹੋਰ। ਹੇ ਮੇਰੇ ਸਾਹਿਬਾ, ਤੂੰ ਇੱਕ ਹੈ, ਤੇਰੇ ਵਰਗਾ ਕੋਈ ਦੂਸਰਾ ਹੋਰ ਹੈ ਹੀ ਨਹੀਂ। ਏਕਮ ਏਕੰਕਾਰ ਪ੍ਰਭ ਕਰੋ ਬੰਦਨਾ ਧਿਆਈ। ਇੱਕ ਤੂੰ ਇੱਕ, ਤੇਰੇ ਵਰਗਾ ਦੂਸਰਾ ਕੋਈ ਹੈ ਹੀ ਨਹੀਂ। ਤੇਰੇ ਅੱਗੇ ਹੀ ਜੋਦੜੀ ਹੈ, ਤੇਰੇ ਅੱਗੇ ਹੀ ਬੰਦਨਾ ਹੈ, ਤੇਰੇ ਅੱਗੇ ਹੀ ਅਰਦਾਸ ਹੈ। ਤੂੰ ਏਕੋ ਸਾਹਿਬ ਅਵਰ ਨਾ ਹੋਰ, ਬਿਨੋ ਕਰੇ, ਬਿਨੋ ਕਹਿੰਦੇ ਬੇਨਤੀ, ਨਾਨਕ ਕਰ ਜੋਰ, ਕਰ ਕਰ ਕਹਿੰਦੇ ਹੱਥ ਨੂੰ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਹੇ ਮੇਰੇ ਸਾਹਿਬਾ, ਤੂੰ ਇੱਕ ਹੈ, ਤੇਰੇ ਵਰਗਾ ਕੋਈ ਦੂਸਰਾ ਹੋਰ ਹੈ ਨਹੀਂ। ਇਸ ਕਰਕੇ ਮੈਂ ਤੇਰੇ ਚਰਨਾਂ ਦੇ ਵਿੱਚ ਹੀ ਬੇਨਤੀ ਕਰ ਰਿਹਾ ਹਾਂ, ਦੋਨੋਂ ਹੱਥ ਜੋੜ ਕੇ ਤੇਰੇ ਚਰਨਾਂ 'ਚ ਹੀ ਅਰਦਾਸ ਕਰਦਾ ਹਾਂ। ਤੂੰ ਸਾਹਿਬ, ਤੂੰ ਏਕੋ ਸਾਹਿਬ ਅਵਰ ਨਾ ਹੋਰ, ਬਿਨੋ ਕਰੈ ਨਾਨਕ ਕਰ ਜੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।